ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਤੇਰਾਂ ਫਰਵਰੀ ਨੂੰ ਕਿਸਾਨਾਂ ਦਾ ਐਲਾਨ ਹੈ ਕਿ ਦਿੱਲੀ ਨੂੰ ਕੂਚ ਕਰਨਾ ਹੈ। ਇਸ ਟਾਈਮ ਪੰਜਾਬ ਹਰਿਆਣਾ ਬਾਰਡਰ ਤੋਂ ਜਿਹੜਾ ਥੋੜਾ ਜਿਹਾ ਅੱਗੇ ਜਾ ਕੇ ਹਰਿਆਣੇ ਦੇ ਵਿੱਚ ਮੌਜੂਦ ਆ, ਟੋਹਾਣਾ ਸ਼ਹਿਰ ਹੈ ਇਹ। ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜਾ ਤੁਹਾਨੂੰ ਰੋਡ ਇਹ ਖਾਲੀ ਨਜ਼ਰ ਆ ਰਿਹਾ ਹੋਊਗਾ। ਸੋ ਇਹ ਰੋਡ ਖਾਲੀ ਹੋਣ ਦਾ ਜਿਹੜਾ ਇੱਕ ਵੱਡਾ ਕਾਰਨ ਹੈ, ਜਿਹੜੀਆਂ ਲੰਬੀਆਂ ਲਾਈਨਾਂ ਟਰੱਕਾਂ ਦੀਆਂ ਇੱਥੇ ਲੱਗੀਆਂ ਹੋਈਆਂ ਨੇ। ਵੱਡਾ ਕਾਰਨ ਹੈ ਕਿ ਪੰਜਾਬ ਹਰਿਆਣੇ ਦੀਆਂ ਸਾਰੀਆਂ ਸਰਹੱਦਾਂ ਨੇ ਜਿਹੜੀਆਂ ਉਹ ਹਰਿਆਣਾ ਪ੍ਰਸ਼ਾਸਨ ਸਰਕਾਰ ਦੇ ਵੱਲੋਂ ਜਿਹੜੀਆਂ ਸੀਲ ਕੀਤੀਆਂ ਜਾ ਰਹੀਆਂ ਨੇ। ਸਾਰੀਆਂ ਤਸਵੀਰਾਂ ਤੁਹਾਨੂੰ ਅੱਗੇ ਦੀਆਂ ਵੀ ਦਿਖਾਉਂਦੇ ਹਾਂ ਅਸੀਂ। ਸੋ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਬੈਰੀਕੇਡ ਨੇ ਉਹ ਲੱਗੇ ਹੋਏ ਨੇ, ਬੈਰੀਕੇਡ ਲਾਏ ਜਾ ਰਹੇ ਨੇ। ਹਾਲਾਂਕਿ ਅੱਜ ਦਸ ਫਰਵਰੀ ਦਾ ਦਿਨ ਹੈ, ਦਸ ਫਰਵਰੀ ਨੂੰ ਹੀ ਹਰਿਆਣਾ ਸਰਕਾਰ ਦੇ ਵੱਲੋਂ ਆਪਣੀ ਜਿਹੜੀ ਤਿਆਰੀ ਆ ਉਹ ਪੂਰੀ ਕਰ ਲਈ ਗਈ ਹੈ। ਹਰਿਆਣਾ ਸਰਕਾਰ ਜਿਹੜੇ ਬੈਰੀਕੇਡ ਲਾ ਰਹੀ ਹੈਗੀ। ਸੋ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋਗੇ, ਪ੍ਰਸ਼ਾਸਨ ਪੂਰਾ ਉਰੇ ਸਖਤੀ ਦੇ ਨਾਲ ਮੌਜੂਦ ਹੈ, ਬੈਰੀਕੇਡ ਲੱਗੇ ਹੋਏ ਨੇ। ਪਹਿਲਾਂ ਦੀ ਤਰ੍ਹਾਂ ਜਿਵੇਂ ਪਿਛਲੀ ਵਾਰ ਛੱਬੀ ਤੇ ਸਤਾਈ ਨਵੰਬਰ ਨੂੰ ਕੰਟੇਨਰ ਤੱਕ ਰੱਖ ਦਿੱਤੇ ਗਏ ਸੀ ਕਿਸਾਨ। ਉਸ ਤਰੀਕੇ ਤੋਂ ਕਿਤੇ ਵੱਧ ਕੇ ਇੰਤਜ਼ਾਮ ਨੇ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਦੇ ਨਜ਼ਰ ਆ ਰਹੇ ਨੇ। ਸਰਕਾਰ ਜਿਹੜੇ ਇੰਤਜ਼ਾਮ ਕਰਨ ਦੇ ਵਿੱਚ ਲੱਗੀ ਹੋਈ ਹੈ, ਕਿਤੇ ਬੈਰੀਕੇਡ ਰੱਖਣ ਤੋਂ ਬਾਅਦ ਵਿਚਕਾਰ ਉਹਨਾਂ ਦੇ ਬਾਜਰੀ ਦੀਆਂ ਕੰਧਾਂ ਤੱਕ ਕਈ ਬਾਰਡਰਾਂ ਦੇ ਉੱਪਰ ਖਿੱਚੀਆਂ ਜਾ ਰਹੀਆਂ ਨੇ। ਵੱਡੀਆਂ ਜਿਹੜੀਆਂ ਤਸਵੀਰਾਂ ਨੇ ਪਹਿਲਾਂ ਸ਼ੰਭੂ ਬਾਰਡਰ ਤੋਂ ਸਾਹਮਣੇ ਆਈਆਂ ਸੀ, ਜਿੱਥੇ ਬਾਜਰੀ ਦੀਆਂ ਕੰਧਾਂ ਖਿੱਚੀਆਂ ਜਾ ਰਹੀਆਂ ਸੀ। ਹੁਣ ਇਹ ਪੰਜਾਬ ਹਰਿਆਣਾ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜੇਸੀਬੀ ਮਸ਼ੀਨਾਂ ਤੱਕ ਲਾ ਕੇ ਜਿਹੜੀਆਂ ਸੜਕਾਂ ਨੇ ਉਹ ਪੁੱਟੀਆਂ ਜਾ ਰਹੀਆਂ ਨੇ, ਸੜਕਾਂ ਦੀ ਪੁਟਾਈ ਕੀਤੀ ਜਾ ਰਹੀ ਹੈ।
ਤੋਂ ਲਿਆ ਕੇ ਰੱਖ ਦਿੱਤੇ ਗਏ ਨੇ। ਜੇਸੀਬੀ ਮਸ਼ੀਨ ਜਿਹੜੀ ਉਹ ਕੰਮ ਕਰ ਰਹੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਪਹਿਲਾਂ ਜਿਹੜੀ ਮਿੱਟੀ ਪਾਈ ਜਾ ਰਹੀ ਸੀ, ਤਾਂ ਹੁਣ ਰੋਡ ਦੀ ਪੁਟਾਈ ਵੀ ਜਿਹੜੀ ਕੀਤੀ ਜਾ ਰਹੀ ਹੈ।
ਇਸ ਤੋਂ ਬਾਅਦ ਜੋ ਪੁਲ ਬਣਾਉਣ ਦੇ ਲਈ ਜਿਹਨਾਂ ਪੱਥਰਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਹੜੇ ਪੱਥਰ ਲਿਆਂਦੇ ਗਏ ਇੱਥੇ ਤੇ ਉਹਨਾਂ ਨੂੰ ਰੱਖਣ ਤੋਂ ਬਾਅਦ ਉਹਨਾਂ ਦੇ ਵਿਚਕਾਰ ਹੋਰ ਵੱਡੇ ਵੱਡੇ ਜੇ ਕਹਿ ਦਈਏ ਤਾਂ ਪੁਲਾਂ ਦੀਆਂ ਬੁਰਜੀਆਂ ਦੇ ਪੱਥਰ ਰੱਖ ਦਿੱਤੇ ਗਏ ਨੇ, ਉੱਪਰ ਮਿੱਟੀ ਤੱਕ ਪਾ ਦਿੱਤੀ ਗਈ ਹੈਗੀ।
ਰੋਡ ਵੀ ਜਿਹੜਾ ਹੁਣ ਪੁੱਟਿਆ ਜਾ ਰਿਹਾ ਹੈ। ਜਿਵੇਂ ਪਿਛਲੀ ਵਾਰ ਸਰਕਾਰ ਨੇ ਜਿਹੜੀਆਂ ਸੜਕਾਂ ਤੱਕ ਪੁੱਟ ਦਿੱਤੀਆਂ ਸੀ, ਹੁਣ ਰੋਡ ਤੱਕ ਪੁੱਟੇ ਜਾ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਦੇ, ਇੱਕ ਡੂੰਘੀ ਖਾਈ ਜਿਹੜੀ ਉਹ ਬਣਾ ਦਿੱਤੀ ਜਾਊਗੀ। ਮਸ਼ੀਨ ਜੇਸੀਬੀ ਜਿਹੜੀ ਇੱਥੇ ਕੰਮ ਕਰ ਰਹੀ ਹੈ। ਹਾਲਾਂਕਿ ਪਿਛਲੀ ਵਾਰ ਜਦੋਂ ਕਿਸਾਨ ਇੱਥੋਂ ਦੀ ਲੰਘੇ ਸੀਗੇ ਤਾਂ ਇਹੀ ਜਿਹੜਾ ਰੂਟ ਸੀਗਾ ਕਿਸਾਨਾਂ ਦਾ, ਇੱਥੋਂ ਦੀ ਕਿਸਾਨ ਲੰਘੇ ਸੀਗੇ।
ਵੱਡੇ ਪੱਧਰ ਦੇ ਕੰਟੇਨਰ ਨੇ ਜਿਹੜੇ ਉਹ ਵੀ ਮਿੱਟੀ ਦੇ ਭਰ ਕੇ ਰੱਖੇ ਜਾ ਰਹੇ ਨੇ ਤੇ ਨਾਲ ਹੀ ਸੜਕ ਦੇ ਵਿਚਕਾਰ ਕਿੱਲਾਂ ਨੇ ਜਿਹੜੀਆਂ ਉਹ ਠੋਕੀਆਂ ਜਾ ਰਹੀਆਂ ਨੇ।
ਇੱਥੇ ਵੱਡੇ ਵੱਡੇ।
ਸੋ ਕਿੱਲਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ ਕਿ ਕਿਵੇਂ ਜਿਹੜੇ ਸੁਰਾਖ ਕਰ ਕਰ ਸੜਕ ਦੇ ਵਿੱਚ ਠੋਕੀਆਂ ਜਾ ਰਹੀਆਂ ਨੇ, ਤਿੱਖੀਆਂ ਕਰ ਕਰਕੇ ਉੱਪਰੋਂ ਸੀਮਿੰਟ ਇਹਨਾਂ ਦੇ ਵਿੱਚ ਜਿਹੜਾ ਭਰਿਆ ਜਾ ਰਿਹਾ ਤਾਂ ਜੋ ਕਿਸੇ ਤਰੀਕੇ ਨਾਲ ਉਖੜ ਨਾ ਸਕਣ। ਤਸਵੀਰਾਂ ਨੇ ਪਿਛਲੀ ਵਾਰ ਕਿਸਾਨਾਂ ਨੇ ਅਜਿਹੇ ਬਹੁਤ ਸਾਰੇ ਕੰਟੇਨਰ ਜਿਹੜੇ ਇੱਕ ਪਾਸੇ ਨੂੰ ਖਿਸਕਾਤੇ ਸੀ, ਪਰ ਹੁਣ ਇੰਤਜ਼ਾਮ ਜਿਹੜੇ ਹੋਰ ਜ਼ਿਆਦਾ ਸਖਤ ਨਜ਼ਰ ਆ ਰਹੇ ਨੇ, ਕਿਉਂਕਿ ਲੱਗਦਾ ਹੈਗਾ ਕਿ ਇਹਨਾਂ ਵਿੱਚ ਮਿੱਟੀ ਭਰ ਕੇ ਤਾਂ ਜੋ ਕਿਸਾਨ ਇਹਨਾਂ ਨੂੰ ਖਿਸਕਾ ਨਾ ਸਕਣ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਇਹ ਸਾਂਝੀਆਂ ਕੀਤੀਆਂ ਨੇ ਪੰਜਾਬ ਹਰਿਆਣਾ ਬਾਰਡਰ ਦੀਆਂ, ਟੋਹਾਣਾ ਸ਼ਹਿਰ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਤਿੰਨ ਦਿਨ ਪਹਿਲਾਂ ਹੀ ਜਿਹੜਾ ਰੋਡ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਹੈ ਤੇ ਰੂਟ ਨੇ ਜਿਹੜੇ ਉਹ ਡਾਈਵਰਟ ਕਰ ਦਿੱਤੇ ਗਏ ਨੇ। ਆਉਣ ਜਾਣ ਵਾਲਿਆਂ ਦੇ ਲਈ ਜਿਹੜੇ ਰੂਟ ਵੱਖਰੇ ਬਣਾ ਦਿੱਤੇ ਗਏ ਨੇ। ਸੋ ਮਜਬੂਰੀ ਵਸ ਜਿਹੜੇ ਲੋਕ ਨੇ ਉਹਨਾਂ ਨੂੰ ਖੇਤਾਂ ਦੇ ਰਸਤਿਆਂ ਵਿੱਚੋਂ ਦੀ ਹੁੰਦੇ ਹੋਏ ਜਿਹੜਾ ਸ਼ਹਿਰਾਂ ਦੇ ਵਿੱਚ ਪਹੁੰਚਣਾ ਪੈ ਰਿਹਾ ਹੈਗਾ। ਹੁਣ ਛੋਟੇ-ਛੋਟੇ ਰਸਤਿਆਂ ਨੂੰ ਵੀ ਜਿਹੜੀ ਬਲੌਕ ਕਰਨ ਦੀ ਜਿਹੜੀ ਖਬਰ ਉਹ ਸਾਹਮਣੇ ਆ ਰਹੀ ਹੈ ਕਿ ਹੁਣ ਛੋਟੇ-ਛੋਟੇ ਰਸਤੇ ਨੇ ਜਿਹੜੇ ਉਹ ਵੀ ਬਲੌਕ ਕੀਤੇ ਜਾਣੇ ਨੇ। ਉਹਨਾਂ ਦੇ ਉੱਪਰ ਜਿਹੜਾ ਸਮਾਨ ਹੈ, ਬੈਰੀਕੇਡ ਦਾ ਸਮਾਨ ਹੈ ਜਾਂ ਕੁਝ ਹੋਰ ਸਮਾਨ ਹੈ, ਉਹ ਪਹੁੰਚ ਚੁੱਕਿਆ ਹੈਗਾ। ਹੁਣ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਪੰਜਾਬ ਦਾ ਕਨੈਕਸ਼ਨ ਹੈ ਜੇ ਹਰਿਆਣੇ ਨਾਲੋਂ ਬਿਲਕੁਲ ਹੀ ਕੱਟ ਦਿੱਤਾ ਜਾਊਗਾ। ਸੋ ਤਸਵੀਰਾਂ ਨੇ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਸ਼ਹਿਰ ਦੇ ਛੋਟੇ-ਮੋਟੇ ਰਸਤਿਆਂ ਦੇ ਉੱਪਰ ਵੱਡੇ ਵੱਡੇ ਜਾਮ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ ਨੇ। ਸੋ ਜਿੱਥੇ ਆਮ ਲੋਕਾਂ ਦੀ ਖੱਜਲ ਖਵਾਰੀ ਹੋ ਰਹੀ ਹੈਗੀ, ਉੱਥੇ ਨਾਲ ਸਰਕਾਰੀ ਸੰਪਤੀ ਦਾ ਨੁਕਸਾਨ ਵੀ ਹੋ ਰਿਹਾ ਹੈਗਾ। ਸੋ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ।